ਆਪਣਾ ਹੀ ਆਪਣਾ ਹੀ।
ਆ ਇਹਨੂੰ ਇਸ ਘਰ ਚ ਥਾਣੇ ਲੈ ਜਾ। ਵਕੀਲ ਨੂੰ ਮਾਰੋ ਫੋਨ ਜਰਾ, ਭਰਤ ਨੂੰ ਮਾਰ ਫੋਨ, ਭਰਤ ਨੂੰ ਮਾਰ ਫੋਨ। ਚਲੋ, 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 ਸਾਰੇ, ਸਾਰੇ ਚਲੋ।
ਮੈਂ ਕਹੂੰਗੀ, ਪਹਿਲਾਂ ਕਰੋ ਜੋ ਆਪਣੇ ਕਰਨਾ ਵਾ। ਮੈਨੂੰ ਕੋਈ ਕਹਿਣਾ ਨਹੀਂ ਹੈਗਾ। ਮੈਂ ਤੇ ਇਹਨੂੰ ਬਣਾਇਆ ਨਹੀਂ ਚਾਹੀਦਾ।
ਚਲੋ ਬੈਠੇ ਆ, ਪਿੱਛੇ ਬੈਠੇ ਆ, ਅੱਗੇ ਕਿਉਂ ਨਾ, ਪਿੱਛੇ ਬੈਠੇ ਆ, ਪਿੱਛੇ ਜਗ੍ਹਾ ਨਹੀਂ ਹੈ। ਚਲੋ ਬੈਠੋ ਯਾਰ, ਮੁੰਡੇ ਆ ਓਏ। ਚਲੋ ਬੈਠੋ, ਚਲੋ। ਚਲੋ ਨਾ, ਖੋਲੋ ਇਹਨੂੰ, ਖਿਲਾਓ ਇਹਨੂੰ। ਬੈਠੋ, ਬੈਠੋ, ਕੋਈ ਨਹੀਂ ਹੋ ਗਿਆ। ਬੈਠੋ, ਬੈਠੋ। ਮੈਂ ਵੀ ਬਹੂੰਗਾ। ਬੈਠੋ, ਬੈਠੋ, ਬੈਠੋ। ਚਲੋ, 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 ਬੈਠੋ। ਬੈਠੋ, ਬੈਠੋ, ਸ਼ੈਰੀ ਨੂੰ ਅਕਲ ਦਵਾਵਾਂਗੇ। ਇਹਦੀ ਦੱਲੇ ਦੀ, ਦੱਲੇ ਨੂੰ ਦੱਸਾਂਗਾ, ਸ਼ੈਰੀ ਦੱਲੇ ਨੂੰ। ਚੱਲ ਬੈਠ। ਉਹ ਦੱਲਾ, ਉਹ ਸ਼ੈਰੀ ਕਲਸੀ ਦੱਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਲਸੀ ਦੱਲਾ ਮੁਰਦਾਬਾਦ। ਮੁਰਦਾਬਾਦ। ਸ਼ੈਰੀ ਕਲਸੀ ਦੱਲਾ ਮੁਰਦਾਬਾਦ। ਸ਼ੈਰੀ ਕਲਸੀ ਦੱਲਾ ਮੁਰਦਾਬਾਦ।
ਪੰਜਾਬ ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਸ਼ੈਰੀ ਕਲਸੀ ਮੁਰਦਾਬਾਦ।
ਸ਼ੈਰੀ ਕਲਸੀ ਦੱਲਾ ਮੁਰਦਾਬਾਦ। ਸ਼ੈਰੀ ਕਲਸੀ ਦੱਲਾ ਕੁੱਤਾ ਮੁਰਦਾਬਾਦ। ਸ਼ੈਰੀ ਕਲਸੀ ਦੱਲਾ ਕੁੱਤਾ ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ। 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 ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ। ਸ਼ੈਰੀ ਮੁਰਦਾਬਾਦ। ਮੁਰਦਾਬਾਦ। ਸ਼ੈਰੀ ਕਲਸੀ ਮੁਰਦਾਬਾਦ।
ਮੰਗਾ ਗੱਡੀ।
ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਕਿੱਥੇ ਲੈ ਕੇ ਚੱਲੇ ਇਹਨਾਂ ਨੂੰ? ਹਾਂਜੀ, ਥਾਣੇ। ਕੋਈ ਆਪਣੇ ਲੇਡੀਜ਼ ਮਹਿਲਾ ਪੁਲਿਸ ਹੈਗੀ ਤੁਹਾਡੇ ਨਾਲ? ਮਹਿਲਾਵਾਂ ਨੂੰ ਤੁਸੀਂ ਲੈ ਕੇ ਜਾ ਰਹੇ ਹੋ, ਮਹਿਲਾਵਾਂ ਨੂੰ ਤੁਸੀਂ ਲੈ ਕੇ ਜਾ ਰਹੇ ਹੋ, ਕੋਈ ਮਹਿਲਾ ਪੁਲਿਸ ਹੈਗੀ ਤੁਹਾਡੇ ਨਾਲ? ਹਾਂਜੀ, ਦੇਖ ਲਓ ਤੁਹਾਡੇ ਸਾਹਮਣੇ। ਤੁਸੀਂ ਹੁਣ ਕਿਹਾ, ਤੁਸੀਂ ਕਿਹਾ।
ਹੱਥ ਚੁੱਕਦਾ ਹੈ ਬੰਦਾ, ਜਨਾਨੀਆਂ ਤੇ ਹੱਥ ਚੁੱਕਦਾ, ਜਨਾਨੀਆਂ ਬਿਠਾਉਂਦਾ ਹੈ, ਜ਼ਬਰਦਸਤੀ ਕਰਦਾ ਜਨਾਨੀਆਂ ਨਾਲ। ਇਹ ਬੰਦਾ ਹੈ ਕੌਣ ਹੈ, ਇਹਨੂੰ ਪੁੱਛੋ। ਇਹ ਬੰਦੇ ਨੇ ਜਨਾਨੀਆਂ ਨਾਲ ਜ਼ਬਰਦਸਤੀ ਕੀਤੀ ਹੈ। ਜਨਾਨੀਆਂ ਨੂੰ ਕਹਿੰਦਾ ਕਿ ਗੱਡੀ 'ਚ ਬੈਠੋ। ਜਨਾਨਾ ਪੁਲਿਸ ਕੋਈ ਨਹੀਂ ਆਈ, ਸ਼ੈਰੀ ਨੇ ਇਹਨੂੰ ਭੇਜਿਆ ਹੈ। ਇਹਨੂੰ ਕਹਿੰਦਾ ਕਿ ਬਿਠਾਓ ਜਨਾਨੀਆਂ, ਚੁੱਕ ਕੇ ਲਿਆਓ। ਇਹ ਬੰਦਾ ਹੈ ਕੌਣ, ਇਹਨੂੰ ਪੁੱਛੋ।
ਇਸ ਬੰਦੇ ਨੂੰ ਪੁੱਛਿਆ, ਤੇਰੇ ਨਾਲ ਲੇਡੀਜ਼ ਪੁਲਿਸ ਹੈ ਕੋਈ ਇੱਥੇ? ਇਹਨਾਂ ਪੁਲਿਸ ਕੋਈ ਨਹੀਂ ਮੌਜੂਦ ਹੈ ਲੇਡੀਜ਼ ਪੁਲਿਸ, ਕਿਉਂਕਿ ਲੇਡੀਜ਼ ਪੁਲਿਸ ਆਵੇਗੀ, ਜਨਾਨੀ ਬੈਠੇਗੀ ਗੱਡੀ ਵਿੱਚ। ਇਸ ਬੰਦੇ ਨੇ ਧੱਕਾ ਕੀਤਾ ਆਣ ਕੇ। ਸ਼ੈਰੀ ਕਲਸੀ ਨੂੰ ਕਿਹਾ, ਤੂੰ ਆਪ ਆ, ਆਪ ਆਣ ਕੇ ਗੱਲ ਕਰ, ਠੀਕ ਹੈ? ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਸ਼ੈਰੀ ਕਲਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰ ਪੁਲਿਸ ਮੁਰਦਾਬਾਦ!
ਇੱਕ ਅੱਧਾ ਮਿੰਟ, ਕਿੱਥੇ ਲੇਡੀ ਪੁਲਿਸ ਭੇਜੀ ਤੁਸੀਂ?
ਪਹਿਲਾਂ ਦੁਕਾਨਾਂ ਦੇ ਦਿੰਦੇ ਆ, ਆਪਣੀ ਆਪਣੀ ਜਗ੍ਹਾ ਲੈ ਲਓ। ਮੁੜ ਕੇ ਫਿਰ ਆਂਹਦੇ ਨੇ ਅਸੀਂ ਢਾਹਣ ਲੱਗੇ ਆ। ਢਾਹਣ ਨੂੰ ਵੇਖਣਾ।
ਮਾਤਾ ਜੀ, ਤੁਹਾਨੂੰ ਕਿੱਥੇ ਲੈ ਕੇ ਚੱਲੇ ਆ? ਥਾਣੇ। ਕੋਈ ਮਹਿਲਾ ਪੁਲਿਸ ਇਹਨਾਂ ਦੇ ਨਾਲ ਆਈ ਹੈ? ਕੌਣ ਲੈ ਕੇ ਜਾ ਰਿਹਾ ਤੁਹਾਨੂੰ?
ਹੁਣ ਇਹ ਖੋਹੰਦੇ ਪਏ ਨੇ, ਮਰਲਾ ਦੇ ਕੇ ਜਗ੍ਹਾ ਫੇਰ ਖੋਹੰਦੇ ਪਏ ਨੇ। ਫਿਰ ਕਹਿੰਦਾ ਕੰਦੇ ਪਰਚਾ ਦਿੰਦੇ ਆ।
ਸ਼ੈਰੀ ਨੂੰ, ਦੱਲੇ ਨੂੰ ਦੱਸਾਂਗੇ, ਦੱਲੇ ਸ਼ੈਰੀ ਨੂੰ। ਉਹ ਦੱਲਾ ਸ਼ੈਰੀ ਨੂੰ।
ਆਹ ਆਂਹਦਾ ਮੈਂ ਤੇਰਾ ਪੁੱਤ ਵਾਂ।
ਉਹ ਦੱਲਾ ਆ, ਦੱਲਾ, ਸ਼ੈਰੀ ਦੱਲਾ ਆ। ਅੱਗੇ ਬਿਠਾ, ਉਸ ਦੱਲੇ ਨੂੰ ਦੱਸਾਂਗੇ ਹੁਣ ਆਪਾਂ। ਉਹ ਦੱਲਾ ਆ ਸ਼ੈਰੀ, ਅੱਗੇ ਬੈਠੋ ਅੱਗੇ।
ਇਹ ਪੁੱਤ ਬਣਿਆ ਮੈਂ ਨਹੀਂ ਆਂਦੀ ਆ।
ਬੈਠੋ ਅੱਗੇ। ਬੈਠੋ ਅੱਗੇ, ਬੈਠੋ ਅੱਗੇ।
ਤੁਸੀਂ ਉੱਥੇ ਗੱਲ ਕਹਿਣੀ ਸਾਰਿਆਂ ਨੇ ਕਿ ਸਾਨੂੰ ਉਹ ਪੁਲਿਸ ਵਾਲਾ ਮੁੰਡਾ ਕੱਲਾ ਆਇਆ ਸੀ, ਜਨਾਨੀ ਚੁੱਕ ਚੁੱਕ।
ਹਾਂਜੀ ਸ਼ੇਰਾ ਜੀ, ਕੀ ਕਹੋਗੇ ਜੋ ਵੀ ਹੋ ਰਿਹਾ ਇਸ
ਸ਼ੈਰੀ ਕਲਸੀ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਹਾਂ, ਤੂੰ 20 ਸਾਲ ਦੀ ਯਾਰੀ ਜਿਹੜੀ ਸਾਡੀ ਖੂਹ 'ਚ ਪਾਈ ਆ, ਤੇਰੀ ਇਸ ਯਾਰੀ ਨੂੰ ਯਾਦ ਰੱਖਾਂਗੇ। ਸ਼ੈਰੀ ਕਲਸੀ ਨੇ ਧਰਮਪੁਰਾ ਕਲੋਨੀ ਦੀ ਜਗ੍ਹਾ ਧੱਕੇ ਨਾਲ ਐਕਵਾਇਰ ਕਰਕੇ, ਗੁਰਦੁਆਰਾ ਸਾਹਿਬ ਦੀ ਜਗ੍ਹਾ ਜਿਹੜੀ ਆ ਐਕਵਾਇਰ ਕਰਕੇ ਧੱਕੇ ਨਾਲ ਦੁਕਾਨਾਂ ਬਣਾ ਕੇ ਵੇਚ ਰਿਹਾ। ਇਹ ਸ਼ੈਰੀ ਕਲਸੀ ਨੇ ਮੇਰੇ ਤੇ ਪਰਚਾ ਕਰਾਇਆ ਆ, ਪੁਲਿਸ ਘਲਾਈ ਆ ਮੈਨੂੰ ਫੜਨ ਵਾਸਤੇ। ਤਾਂ ਪੂਰੇ ਸ਼ਹਿਰ ਨੂੰ ਬੇਨਤੀ ਕਰਦਾ, ਜਿਹੜਾ ਬੰਦਾ ਆਪਣੇ 20 ਸਾਲ ਦੇ ਯਾਰ ਨੂੰ ਅੰਦਰ ਕਰਾ ਸਕਦਾ, ਉਹਦਾ ਕੋਈ ਨਹੀਂ ਜੇ ਹੈਗਾ। ਇਸ ਦੱਲੇ ਤੋਂ ਬਚ ਕੇ ਰਹੋ।
ਇਸ ਸਮੇਂ ਗ੍ਰਿਫਤਾਰੀਆਂ ਪਾ ਕੇ ਪੁਲਿਸ ਲੈ ਕੇ ਜਾ ਰਹੀ ਹੈ।
ਇਹ ਫਾਂਸੀ ਚਾੜ੍ਹ ਦੇ ਮੈਨੂੰ, ਚਾੜ੍ਹ ਦੇ।
ਔਰ ਇਸ ਟਾਈਮ ਜਿਹੜੀਆਂ ਮਹਿਲਾਵਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਹੈ, ਕੋਈ ਮਹਿਲਾ ਪੁਲਿਸ?
ਇਸ ਬੰਦੇ ਕੋਲ ਕੋਈ ਅਥਾਰਟੀ ਨਹੀਂ, ਇੱਕ ਸਿਪਾਹੀ ਆਣ ਕੇ ਦਿੱਤੇ।
ਕੋਈ ਮਹਿਲਾ ਪੁਲਿਸ ਆਈ ਹੈ ਇਸ ਟਾਈਮ?
ਪੁਲਿਸ ਨਹੀਂ ਆਈ, ਕੋਈ ਮਹਿਲਾ ਪੁਲਿਸ ਨਹੀਂ ਆਈ। ਲੈ ਜੇ ਸਾਨੂੰ ਫਾਂਸੀ ਲਾ ਦੇ। ਲੈ ਲੈ ਜਿੱਥੇ ਲਾਉਣਾ। ਸ਼ੈਰੀ ਕਲਸੀ ਦੱਲਾ। ਸ਼ੈਰੀ ਕਲਸੀ ਮੁਰਦਾਬਾਦ!
ਡਾਕੂ ਸ਼ੈਰੀ ਕਲਸੀ ਮੁਰਦਾਬਾਦ! ਡਾਕੂ ਸ਼ੈਰੀ ਕਲਸੀ ਮੁਰਦਾਬਾਦ! ਡਾਕੂ ਸ਼ੈਰੀ ਕਲਸੀ ਮੁਰਦਾਬਾਦ! ਲੁਟੇਰਾ ਸ਼ੈਰੀ ਕਲਸੀ ਮੁਰਦਾਬਾਦ! ਚੋਰ ਸ਼ੈਰੀ ਕਲਸੀ ਮੁਰਦਾਬਾਦ! ਚੋਰ ਸ਼ੈਰੀ ਕਲਸੀ ਮੁਰਦਾਬਾਦ! ਡਾਕੂ ਸ਼ੈਰੀ ਕਲਸੀ ਮੁਰਦਾਬਾਦ! ਉਤਰੋ ਸਾਰੇ, ਉਤਰੋ, ਉਤਰੋ। ਡਾਕੂ ਸ਼ੈਰੀ ਕਲਸੀ। ਬੋਲੋ, ਬੋਲੋ। ਇਹੋ ਜਿਹਾ ਗੰਦਾ, ਇਹੋ ਜਿਹਾ ਗੰਦਾ, ਇਹ
ਲੇਡੀ ਪੁਲਿਸ ਕਈ ਖੜੀ ਹੈ।
ਇਹਨੂੰ ਕਹੋ, ਇਹੋ ਜਿਹਾ, ਜਿਹੜਾ ਆਪਣੀ ਮਾਂ ਦਾ ਨਹੀਂ, ਜਿਹੜਾ ਆਪਣੀ ਮਾਂ ਦਾ ਨਹੀਂ।
ਤੇਰੀ ਮਾਂ ਦਾ ਨਹੀਂ ਬਣਿਆ।
ਇਹ ਬੰਦਾ ਕਿਸੇ ਦਾ ਨਹੀਂ ਹੋ ਸਕਦਾ, ਦੱਲਾ ਬੰਦਾ।
ਇਹਨੇ ਮਾਂ ਬਣਾਇਆ, ਹੋਰ ਲਾਹਨਤ ਤੈਨੂੰ ਮਾਂ ਬਣਾਉਣ।
ਡੁੱਬ ਕੇ ਮਰ ਜਾ ਸ਼ੈਰੀ ਕਲਸੀ, ਡੁੱਬ ਕੇ ਮਰ ਜਾ, ਲੱਖ ਲਾਹਨਤ। ਪਿਓ ਦਾ ਨਹੀਂ, ਆਪਣੇ ਪਿਓ ਦਾ ਨਹੀਂ, ਮੇਰੀ ਮਾਂ ਥਾਣੇ ਆਈ ਆ। ਜੇ ਤੇਰੇ ਮੈਂ ਨੱਕ ਥਾਣੀ ਲਕੀਰਾਂ ਨਾ ਕਢਾ ਦਿੱਤੀਆਂ, ਤੇਰੀਆਂ ਮੈਂ ਧੱਕੀਆਂ ਨਾ ਲਵਾਤੀਆਂ ਸ਼ੈਰੀ ਕਲਸੀ, ਮੈਂ ਆਪਣੇ ਪਿਓ ਦਾ ਪੁੱਤ ਨਹੀਂ ਆ। ਜਾਂ ਤੈਨੂੰ ਕਿਹਾ ਸੀ ਮੇਰੀ ਮਾਂ ਨੂੰ ਥਾਣੇ ਲਿਆਂਦਾ ਸੀ ਤੂੰ।
ਕੀ ਕਾਰਨ ਰਿਹਾ ਤੁਹਾਨੂੰ ਥਾਣੇ ਲੈ ਕੇ ਆਉਣ?
ਭਾਜੀ, ਉਹ ਜਗ੍ਹਾ ਜਿਹੜੀ ਆ ਧਰਮਪੁਰਾ ਕਲੋਨੀ 68 ਮਰਲੇ ਜਗ੍ਹਾ ਗੁਰਦੁਆਰਾ ਸਾਹਿਬ ਨੂੰ ਅਲਾਟ ਹੋਈ ਆ, ਪਿਛਲੇ 50 ਸਾਲਾਂ ਤੋਂ ਅਲਾਟ ਹੋਈ ਸੀ। ਸ਼ੈਰੀ ਕਲਸੀ ਦੱਲਾ ਉਹ ਜਗ੍ਹਾ ਜਿਹੜੀ ਆ ਧੱਕੇ ਨਾਲ ਵੇਚ ਕੇ ਕਲੋਨੀ ਤੇ ਕਬਜ਼ਾ ਕਰਨਾ ਚਾਹੁੰਦਾ ਤੇ ਜਗ੍ਹਾ ਨੂੰ ਵੇਚਣਾ ਚਾਹੁੰਦਾ। ਅਸੀਂ ਆਪਣੀ ਕਲੋਨੀ ਦੇ ਨਾਲ ਖੜੇ ਆ। ਇਹ ਕੋਈ ਜਗ੍ਹਾ ਮੇਰੇ ਇਕੱਲਿਆਂ ਦੀ ਨਹੀਂ ਆ, ਪੂਰੀ ਕਲੋਨੀ ਦੀ ਜਗ੍ਹਾ ਆ। ਆਪਣੀ ਕਲੋਨੀ ਦੀ ਆਵਾਜ਼ ਵਾਸਤੇ ਮੈਂ ਖਲੋਤਾ ਆ। ਜਥੇਬੰਦੀ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਆ। ਮੈਂ ਜਥੇਬੰਦੀ ਦਾ ਪ੍ਰਧਾਨ ਆ, ਪਰ ਮੈਂ ਜਥੇਬੰਦੀ ਨੂੰ ਹਦਾਇਤ ਕਰਤੀ ਆ, ਇਹ ਮੇਰੀ ਕਲੋਨੀ ਦਾ ਮਸਲਾ, ਕਿਸੇ ਜਥੇਬੰਦੀ ਨੇ ਮੇਰੇ ਇਸ ਕਲੋਨੀ ਦੇ ਮਸਲੇ 'ਚ ਨਹੀਂ ਪੈਣਾ।
ਉੱਥੇ ਮੌਕੇ ਤੇ ਬਣਾਇਆ ਕੀ ਜਾ ਰਿਹਾ ਵਾ?
ਬਣਾਇਆ ਕੀ ਜਾ ਰਿਹਾ? ਉੱਥੇ ਸੀਵਰੇਜ ਪੈ ਰਿਹਾ ਸੀ, ਜਿਹੜਾ ਇਹਨਾਂ ਸਰਕਾਰੀ ਸੀਵਰੇਜ ਤੋੜਿਆ। ਇਹਨਾਂ ਸਰਕਾਰੀ ਸੀਵਰੇਜ ਤੋੜਿਆ ਸੀ, ਮੈਂ ਕੰਮ ਡੱਕਿਆ ਸੀ, ਇਹ ਸੀਵਰੇਜ ਪਾ ਰਹੇ ਨੇ। ਪਰ ਹੁਣ ਇਹਨਾਂ 3-4 ਦਿਨਾਂ ਤੋਂ ਸੀਵਰੇਜ ਦਾ ਕੰਮ ਬੰਦ ਕਰ ਦਿੱਤਾ ਜੇ ਤੇ ਕੰਧਾਂ ਖੜੀਆਂ ਕਰਨ ਡੇ ਨੇ, ਸਾਡਾ ਰਾਹ ਰੋਕ ਰਹੇ ਨੇ, ਉਹ ਗੁਰਦੁਆਰੇ ਸਾਹਿਬ ਤੇ ਕਬਜ਼ਾ ਕਰ ਰਹੇ ਨੇ। ਸ਼ੈਰੀ ਕਲਸੀ ਕਰ ਰਿਹਾ ਜੇ ਕਬਜ਼ਾ ਅਪਰੂਵਮੈਂਟਾਂ ਦੇ ਚੇਅਰਮੈਨ ਨਰੇਸ਼ ਗੋਇਲ ਦੇ ਥਰੂ। ਇਹ ਖਬਰ ਲਾਇਓ ਠੋਕ ਕੇ, ਪੂਰੇ ਪੰਜਾਬ 'ਚ ਪਤਾ ਲੱਗੇ ਕਿ ਤੂੰ ਆਪਣੀ ਮਾਂ ਨੂੰ ਅੰਦਰ ਕਰਾਇਆ, 20 ਸਾਲ ਯਾਰ ਨੂੰ ਅੰਦਰ ਕਰਾਇਆ ਨਾ, ਪਿਓ ਦਾ ਪੁੱਤ ਨਹੀਂ ਜਿਹੜੇ ਤੇਰੀ ਮੈਂ ਨੱਕ ਥਾਣੀ ਲਕੀਰਾਂ ਨਾਲ ਕਢਾਤੀਆਂ। ਅਜੇ ਮੈਂ ਆਪਣੀ ਜਥੇਬੰਦੀ ਦਾ ਕੋਈ ਰੋਲ ਨਹੀਂ, ਮੈਂ ਆਪਣੀ ਜਥੇਬੰਦੀ ਨੂੰ ਇਹਦੇ ਵਿੱਚ ਨਹੀਂ ਲਿਆਉਂਦਾ। ਲੜਾਈ ਮੇਰੇ ਕਲੋਨੀ ਦੀ ਮੈਂ ਲੜਾਂਗਾ।
IBN7 khabarnama, हर खबर सच के साथ।